ਐਨਐਨਆ Lok Awaz News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਕਿ ਦਰਿਆ ਸਤਲੁਜ 'ਚ ਬਹੁਤ ਜ਼ਿਆਦਾ ਪਾਣੀ ਆਵੇਗਾ, ਤਾਂ ਉਸ ਦੀ ਤਾਜ਼ਾ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੀਹ ਅਗਸਤ ਤਕਰੀਬਨ ਛੇ ਵਜੇ ਦੀ ਇਹ ਅਪਡੇਟ ਹੈ ਔਰ ਜੋ ਮੈਂ ਅਪਡੇਟ ਦੇਣ ਜਾ ਰਿਹਾ, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਉਸ ਦੀ ਪੁਲ ਦੀ ਅਪਡੇਟ ਹੈ। ਤਾਂ ਭਾਖੜਾ ਡੈਮ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਹਨ ਟੈਸਟਿੰਗ ਦੇ ਲਈ, ਚੈੱਕ ਕਰਨ ਦੇ ਲਈ, ਕਿਉਂਕਿ ਲਗਾਤਾਰ ਭਾਖੜਾ ਦਾ ਪਾਣੀ ਦਾ ਜਲ ਪੱਧਰ ਜੋ ਵੱਧ ਰਿਹਾ, ਬਿਆਸ ਦਾ ਵੀ ਲਗਾਤਾਰ ਜਲ ਪੱਧਰ ਵੱਧ ਰਿਹਾ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਜੇਕਰ ਜ਼ਿਆਦਾ ਪਾਣੀ ਪਹਾੜੀ ਏਰੀਏ ਜ਼ਿਆਦਾ ਬਾਰਿਸ਼ ਪੈ ਜਾਂਦੀ ਹੈ ਤਾਂ ਭਾਖੜਾ ਦੇ ਗੇਟ ਜ਼ਿਆਦਾ ਖੋਲ੍ਹਣੇ ਪੈਣ, ਦੋ ਦੋ ਫੁੱਟ ਤੱਕ ਖੁੱਲ੍ਹ ਗਏ ਹਨ। ਜੇਕਰ ਜ਼ਿਆਦਾ ਖੋਲ੍ਹਣੇ ਪੈਣ, ਸਾਰੇ ਖੋਲ੍ਹਣੇ ਪੈਣ ਤਾਂ ਚੈੱਕ ਕੀਤੇ ਜਾ ਸਕਣ। ਤਾਂ ਚਾਰ ਫਲੱਡ ਗੇਟ ਖੁੱਲ੍ਹ ਗਏ ਹਨ। ਤਾਂ ਦਰਿਆ ਸਤਲੁਜ ਦੀ ਤਸਵੀਰ ਦੇਖ ਸਕਦੇ ਹੋ ਕਿ ਅਜੇ ਤੱਕ ਕਿੰਨਾ ਕੁ ਪਾਣੀ ਆਇਆ ਹੈ। ਕੱਲ੍ਹ ਸ਼ਾਮ ਪੰਜ ਵਜੇ ਚਾਰ ਫਲੱਡ ਗੇਟ ਖੋਲ੍ਹੇ ਗਏ ਹਨ ਤੇ ਉਸ ਤੋਂ ਬਾਅਦ ਹੁਣ ਤੱਕ ਜੋ ਇੱਥੇ ਪਾਣੀ ਪਹੁੰਚਿਆ ਉਸ ਦੀ ਇਹ ਤਸਵੀਰ ਹੈ ਜੋ ਤੁਸੀਂ ਦੇਖ ਸਕਦੇ ਹੋ। ਪਾਣੀ ਦੀ ਰਫ਼ਤਾਰ ਥੋੜ੍ਹੀ ਵਧੀ ਜ਼ਰੂਰ ਹੈ, ਪਰ ਜ਼ਿਆਦਾ ਨਹੀਂ ਕਿ ਡਰਨ ਦੀ ਲੋੜ ਨਹੀਂ ਹੈ ਕਿ ਜ਼ਿਆਦਾ ਪਾਣੀ ਵੱਧ ਜੂਗਾ, ਇਹੋ ਜਿਹਾ ਕੋਈ ਕਾਰਨ ਨਹੀਂ ਹੈ। ਜਿੰਨੀਆਂ ਵਾਰ ਪੱਚੀ 'ਚ ਪਹਿਲੇ ਵਾਰ ਪਾਣੀ ਆਇਆ ਤਾਂ ਉਦੋਂ ਪਾਣੀ ਜ਼ਿਆਦਾ ਨਹੀਂ ਵਧੇਗਾ। ਇਹ ਜੋ ਫਲੱਡ ਗੇਟ ਸੀ ਸਿਰਫ ਚੈੱਕ ਕਰਨ ਦੇ ਲਈ ਖੋਲ੍ਹੇ ਗਏ ਸਨ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤਾਂ ਤਕਰੀਬਨ ਛੇ ਵਜੇ ਦੀ ਇਹ ਅਪਡੇਟ ਤੁਹਾਨੂੰ ਦੇਣ ਜਾ ਰਿਹਾ। ਤਾਂ ਇਸ ਤੋਂ ਬਾਅਦ ਥੋੜ੍ਹਾ ਪਾਣੀ ਹੋਰ ਵੱਧ ਸਕਦਾ, ਪਰ ਜ਼ਿਆਦਾ ਪਾਣੀ ਨਹੀਂ ਵਧੇਗਾ। ਜੇਕਰ ਪਿੱਛੇ ਹਿਮਾਚਲ ਦੇ ਵਿੱਚ ਜ਼ਿਆਦਾ ਬਾਰਿਸ਼ ਨਹੀਂ ਹੁੰਦੀ ਤਾਂ ਫਿਰ ਭਾਖੜਾ ਦਾ ਲੈਵਲ ਸਥਿਰ ਰਹੇਗਾ। ਫਿਰ ਉਸ ਤੋਂ ਬਾਅਦ ਕੋਈ ਪਾਣੀ ਦਾ ਛੱਡਣ ਦੀ ਪ੍ਰਤੀਕਿਰਿਆ ਜੋ ਉਹ ਜਾਰੀ ਨਹੀਂ ਕੀਤੀ ਜਾਵੇਗੀ। ਫਿਲਹਾਲ ਫਿਲਹਾਲ ਜੋ ਪ੍ਰਸ਼ਾਸਨ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਟੈਸਟਿੰਗ ਦੇ ਲਈ ਕਿਹਾ ਗਿਆ, ਤਾਂ ਭਾਖੜਾ ਦੇ ਚਾਰ ਗੇਟ ਖੋਲ੍ਹੇ ਗਏ ਹਨ, ਜਿਸ ਤੋਂ ਬਾਅਦ ਦਰਿਆ ਸਤਲੁਜ ਦਾ ਜੋ ਜਲ ਪੱਧਰ ਵਧਿਆ, ਪਰ ਇੰਨਾ ਆਪਾਂ ਜ਼ਿਆਦਾ ਵੀ ਨਹੀਂ ਕਹਿ ਸਕਦੇ ਕਿ ਜ਼ਿਆਦਾ ਵਧਿਆ। ਕੱਲ੍ਹ ਸ਼ਾਮ ਪੰਜ ਵਜੇ ਤੱਕ, ਪਹਿਲਾਂ ਦੋ ਵਜੇ ਖੁੱਲ੍ਹ ਗਏ ਦੋ ਗੇਟ, ਫਿਰ ਉਸ ਤੋਂ ਬਾਅਦ ਤਿੰਨ ਵਜੇ ਔਰ ਸ਼ਾਮ ਨੂੰ ਚਾਰ ਵਜੇ, ਸੋਰੀ ਪੰਜ ਵਜੇ ਚਾਰ ਗੇਟ ਖੁੱਲ੍ਹ ਗਏ। ਤਾਂ ਹੁਣ ਇਹ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ, ਤਾਜ਼ਾ ਤਸਵੀਰ ਤੁਸੀਂ ਦੇਖ ਸਕਦੇ ਹੋ। ਜੇਕਰ ਕੱਲ੍ਹ ਪਾਣੀ ਛੱਡਿਆ ਗਿਆ, ਦੋ ਵਜੇ ਛੱਡਣਾ ਸ਼ੁਰੂ ਕੀਤਾ, ਤਾਂ ਕੁਛ ਪਾਣੀ ਇਸ ਪਾਣੀ ਦੇ ਵਿੱਚ ਆ ਕੇ ਮਿਲਿਆ ਹੋਊਗਾ। ਇੱਥੋਂ ਤੱਕ ਪਹੁੰਚਣ ਦੇ ਲਈ ਵਕਤ ਸਮਾਂ ਵੀ ਲੱਗਦਾ, ਤਾਂ ਅੱਠ ਨੌ ਵਜੇ ਤੱਕ ਇਹ ਸਾਰੀ ਤਸਵੀਰ ਸਾਫ਼ ਹੋ ਜਾਏਗੀ ਕਿ ਕਿੰਨਾ ਪਾਣੀ ਆਉਂਦਾ ਔਰ ਕਿੰਨਾ ਇੱਥੋਂ ਅੱਗੇ ਲੰਘ ਜਾਂਦਾ। ਔਰ ਜਿੱਦਾਂ ਕਿ ਮੈਂ ਪਹਿਲਾਂ ਜ਼ਿਕਰ ਕਰਦਾ ਹੁੰਦਾ, ਲੋਹੀਆਂ ਏਰੀਆ ਦੇ ਵਿੱਚ ਜਿੱਥੋਂ ਬੰਨ੍ਹ ਟੁੱਟਿਆ ਸੀ ਅੱਗੇ ਪਿੰਡਾਂ ਦੇ ਲਾਗੇ, ਤਾਂ ਉੱਥੇ ਇਹ ਪਾਣੀ ਤਕਰੀਬਨ ਤਿੰਨ ਤੋਂ ਚਾਰ ਵਜੇ ਸ਼ਾਮ ਨੂੰ ਪਹੁੰਚੇਗਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਦਰਿਆ ਸਤਲੁਜ ਦੀ ਤਸਵੀਰ ਹੈ।